ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਤਨਾ ਰਤਨ ਪਦਾਰਥ ਭਉ ਸਾਗਰ ਭਰਿਆ ਰਾਮ। ਬਾਣੀ ਗੁਰਬਾਣੀ ਲਾਗੀ ਤਿਨ ਹਰਿ ਚੜਿਆ ਰਾਮ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਬੇਸੁਮਾਰ ਅਥਾਹ ਅਗੰਧ ਅਤੋਲੈ, ਜਿਉ ਬੁਲਾਵਤ ਤਿਉ ਨਾਨਕ ਦਾਸ ਬੋਲੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਰਬੱਤ ਸੰਗਤਾਂ ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਬੜੇ ਪਿਆਰ ਅਦਬ ਸਤਿਕਾਰ ਨਾਲ ਚੌਂਕੜੀਆਂ ਪਲਾਥੀਆਂ ਮਾਰ ਕੇ ਸਾਵਧਾਨ ਹੋ ਕੇ ਬੈਠੋ। ਦੋਵੇਂ ਹੱਥ ਜੋੜੋ ਤੇ ਸਤਿਗੁਰਾਂ ਨੂੰ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ ਸਤਿਗੁਰਾਂ ਦੀ ਸ਼ਹੀਦਾਂ ਦੀ ਯਾਦ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸਰਕਾਰੇ ਕੁੱਲ ਆਲਮ ਹਜ਼ੂਰੇ ਅਨਵਰ ਪਾਤਸ਼ਾਹ, ਬਾਣੀ ਗੁਰੂ, ਸ਼ਬਦ ਗੁਰੂ, ਸਰਬ ਮਨੁੱਖਤਾ ਦੇ ਸਾਂਝੇ ਰਹਿਬਰ, ਸਰਬ ਮਾਨਵਤਾ ਦੇ ਮਾਰਗਦਰਸ਼ਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰ ਹਜ਼ੂਰੀ ਵਿੱਚ ਆਪਾਂ ਸਾਰੇ ਜੁੜ ਬੈਠੇ ਹਾਂ। ਧਰਮ ਯੁੱਧ ਮੋਰਚੇ ਦੌਰਾਨ ਇਸ ਇਲਾਕੇ ਤੋਂ ਗਿਆ ਚੌਂਤੀ ਸਿੰਘ ਸ਼ਹੀਦਾਂ ਦਾ ਜੱਥਾ, ਜੋ ਰੇਲਵੇ ਫਾਟਕ ਸ੍ਰੀ ਤਰਨਤਾਰਨ ਸਾਹਿਬ ਵਿਖੇ ਸ਼ਹਾਦਤਾਂ ਦਾ ਜਾਮ ਪੀਤਾ, ਕੁਝ ਸਿੰਘ ਸ਼ਹੀਦ ਹੋਏ ਚੌਂਤੀ ਦੇ ਕਰੀਬ, ਕੁਝ ਜ਼ਖਮੀ ਹੋਏ। ਸੋ ਉਹਨਾਂ ਦੀ ਸਾਲਾਨਾ ਯਾਦ ਵਿੱਚ ਆਪਾਂ ਸਾਰੇ ਗੁਰਦੁਆਰਾ ਚੌਂਤੀ ਸਿੰਘ ਸ਼ਹੀਦਾਂ ਸ਼ਾਹਪੁਰ ਬੇਲਾ, ਸਰਾਏ ਪੱਤਣ, ਨੂਰਪੁਰ ਬੇਦੀ, ਰੋਪੜ ਦੀ ਧਰਤੀ ਤੇ ਜੁੜ ਬੈਠੇ ਆ। ਕਈ ਰੋਜ਼ ਤੋਂ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਚੱਲ ਰਿਹਾ। ਵੱਖ-ਵੱਖ ਪਿੰਡਾਂ ਦੇ ਵਿੱਚ ਬਾਬਾ ਸਤਨਾਮ ਸਿੰਘ ਜੀ ਵੱਲੋਂ ਧਾਰਮਿਕ ਦੀਵਾਨ ਸਜਾਏ ਗਏ ਹੈ। ਵੱਖ-ਵੱਖ ਨਗਰਾਂ ਦੇ ਅੰਦਰ ਰਾਤਰੀ ਦੇ ਕਥਾ ਕੀਰਤਨ ਦੀਵਾਨ ਸਜੇ ਔਰ ਫਿਰ ਇਸ ਸਥਾਨ ਤੇ ਸ਼ਹੀਦਾਂ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਪ੍ਰਾਰੰਭ ਨੇ, ਜਿਨ੍ਹਾਂ ਦੇ ਅੱਜ ਸਵੇਰ ਵੇਲੇ ਭੋਗ ਪਾਏ ਗਏ। ਭੋਗ ਉਪਰੰਤ ਸਤਿਗੁਰਾਂ ਦੇ ਇਸ ਦੀਵਾਨ ਹਾਲ ਦੇ ਅੰਦਰ ਸਾਲਾਨਾ ਸ਼ਹੀਦੀ ਸਮਾਗਮ ਸਜੇ ਹੈ। ਸਤਿਗੁਰਾਂ ਦੀ ਛਤਰ ਛਾਇਆ ਵਿੱਚ ਸਤਿਗੁਰ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦਿਦਾਰੇ ਬਖਸ਼ ਰਹੇ ਹੈ। ਭਾਈ ਗੁਰਸੇਵਕ ਸਿੰਘ ਰੰਗੀਲਾ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਦਾਦੂ ਸਾਹਿਬ, ਉਹਨਾਂ ਨੇ ਰਸ ਭਿੰਨਾ ਕੀਰਤਨ ਕੀਤਾ। ਉਪਰੰਤ ਗੁਰਮੁਖ ਪਿਆਰਿਓ ਪੰਥ ਪ੍ਰਸਿੱਧ ਢਾਡੀ ਜਥਾ ਭਾਈ ਮਲਕੀਤ ਸਿੰਘ ਪਪਰਾਲੀ, ਉਹਨਾਂ ਦੇ ਜਥੇ ਵੱਲੋਂ ਗੁਰ ਇਤਿਹਾਸ ਨਾਲ ਆਪ ਸੰਗਤਾਂ ਨੂੰ ਜੋੜਨ ਦਾ ਯਤਨ ਕੀਤਾ। ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ, ਉਹਨਾਂ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ, ਸਾਬਕਾ ਮੁੱਖ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ, ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ। ਉੱਥੇ ਹੀ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ, ਉਹਨਾਂ ਨੇ ਵੀ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਬੇਅੰਤ ਗੁਰਮੁਖ ਪਿਆਰੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਟਿੱਬੀ ਵਾਲੇ ਹੈੱਡ ਦਰਬਾਰ ਰੋਪੜ ਤੋਂ, ਔਰ ਇਸੇ ਤਰ੍ਹਾਂ ਗੁਰਦੁਆਰਾ ਬਾਬਾ ਸਤਨਾਮ ਸਿੰਘ ਜੀ ਰੋਪੜ ਤੋਂ ਬਾਬਾ ਗੁਰਬਚਨ ਸਿੰਘ ਜੀ ਵੇਈਹਾਰਾ, ਉਹਨਾਂ ਨੇ ਵੀ ਤੁਹਾਡੇ ਦਰਸ਼ਨ ਦਿਦਾਰੇ ਕੀਤੇ ਇਸ ਸਥਾਨ ਤੇ। ਸਾਡੇ ਜਥੇਦਾਰ ਸਿਕੰਦਰ ਸਿੰਘ ਜੀ ਬਰਾਣਾ ਜੋ ਇੰਚਾਰਜ ਨੇ ਸਬ ਦਫ਼ਤਰ ਧਰਮ ਪ੍ਰਚਾਰ ਗੁਰਦੁਆਰਾ ਨਾਢਾ ਸਾਹਿਬ ਪੰਚਕੂਲਾ, ਉਹ ਵੀ ਇੱਥੇ ਹਾਜ਼ਰ ਨੇ। ਇਸ ਹਲਕੇ ਦੇ ਐਮ ਐਲ ਏ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਾਬਕਾ ਐਮ ਐਲ ਏ ਸੰਦੋਆ ਸਾਹਿਬ, ਸਾਬਕਾ S G P C member Aulakh ਸਾਹਿਬ ਤੇ ਹੋਰ ਬਹੁਤ ਸਾਰੇ ਗੁਰਮੁਖ ਇਸ ਇਲਾਕੇ ਤੋਂ ਜੁੜੇ ਨੇ। ਸੇਵਾਦਾਰ ਨਗਰ ਦੇ ਸਰਪੰਚ ਸਰਦਾਰ ਹਿੰਮਤ ਸਿੰਘ, ਸਰਦਾਰ ਜਗਵੀਰ ਸਿੰਘ ਜੀ, ਜਿਹੜੇ ਸਦਾ ਹੀ ਸੇਵਾ 'ਚ ਹਾਜ਼ਰ ਰਹਿੰਦੇ ਆ, ਭਗਤ ਸਿੰਘ ਜੀ ਚਨੌਲੀ ਤੋਂ, ਔਰ ਇਸੇ ਤਰ੍ਹਾਂ ਜਰਨੈਲ ਸਿੰਘ ਜੀ ਔਰ ਫੌਜੀ ਸਾਹਿਬ, ਹੋਰ ਬਹੁਤ ਸਾਰੇ ਗੁਰਮੁਖ ਆਸੇ-ਪਾਸੇ ਨਗਰਾਂ ਤੋਂ, ਅਬਿਆਣਾ ਨਗਰ ਹੈ, ਬੜਵਾ ਨਗਰ ਹੈ, ਬਸੀ ਨਗਰ ਤੋਂ, ਵੱਖ-ਵੱਖ ਨਗਰਾਂ ਤੋਂ ਗੁਰਮੁਖ ਪਿਆਰੇ ਪਹੁੰਚੇ ਆ। ਉੱਥੇ ਹੀ ਪੰਥ ਰਤਨ ਪੰਥ ਪ੍ਰਸਿੱਧ ਵਿਦਵਾਨ ਗਿਆਨੀ ਦਿੱਤ ਸਿੰਘ ਜੀ, ਉਹਨਾਂ ਦੇ ਨਗਰ ਅਨੰਦਪੁਰ ਕਲੌੜ ਤੋਂ ਮਾਸਟਰ ਰਣਜੀਤ ਸਿੰਘ ਜੀ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਇੱਥੇ ਹਾਜ਼ਰੀਆਂ ਭਰ ਰਹੇ ਨੇ ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਅੰਦਰ।
ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਨਾਂ ਦੇ ਵੱਲੋਂ ਖੂਨਦਾਨ ਕੈਂਪ ਵੀ ਚੱਲ ਰਿਹਾ। ਪਿਛਲੇ ਸਾਲ ਦੀ ਤਰ੍ਹਾਂ ਬੇਅੰਤ ਨੌਜਵਾਨਾਂ ਨੇ ਖੂਨਦਾਨ ਕੀਤਾ, ਅੰਮ੍ਰਿਤ ਸੰਚਾਰ ਹੋ ਰਿਹਾ। ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਿੰਘ ਪੰਜ ਪਿਆਰਿਆਂ ਦੇ ਰੂਪ ਵਿੱਚ ਸੇਵਾ ਕਰ ਰਹੇ, ਧਰਮ ਪ੍ਰਚਾਰ ਦਾ ਜਥਾ ਪੁੱਜਿਆ ਹੋਇਆ, ਜਿਨ੍ਹਾਂ ਵੱਲੋਂ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਈ ਜਾ ਰਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਸਦਕਾ ਇਹ ਸ਼ਹੀਦਾਂ ਦਾ ਸਾਲਾਨਾ ਸਮਾਗਮ, ਜਿਹਦੇ 'ਚ ਤੁਸੀਂ ਹਾਜ਼ਰੀਆਂ ਭਰ ਰਹੇ ਹੋ ਵੱਖ-ਵੱਖ ਨਗਰਾਂ ਤੋਂ, ਬਾਬਾ ਸਤਨਾਮ ਸਿੰਘ ਜੀ ਹੋਣਾਂ ਨੇ ਜੋ ਇੱਥੇ ਸੇਵਾ ਨਿਭਾਉਂਦੇ ਆ, ਉਹਨਾਂ ਨੇ ਉਪਰਾਲਾ ਕੀਤਾ, ਤੁਹਾਡੇ ਤੱਕ ਪਹੁੰਚ ਕੀਤੀ, ਧਰਮ ਪ੍ਰਚਾਰ ਪ੍ਰਸਾਰ ਵੱਖ-ਵੱਖ ਨਗਰਾਂ ਦੇ ਅੰਦਰ ਸੱਦਾ ਪੱਤਰ ਔਰ ਸ਼ਹੀਦਾਂ ਦੇ ਪਰਿਵਾਰ ਜਿਹੜੇ ਚੌਂਤੀ ਸਿੰਘ ਸ਼ਹੀਦ ਹੋਏ ਇਸ ਧਰਮ ਯੁੱਧ ਮੋਰਚੇ ਦੌਰਾਨ ਗ੍ਰਿਫਤਾਰੀਆਂ ਦਿੱਤੀਆਂ ਸਨ, ਜਿਨ੍ਹਾਂ ਨੇ ਉਹ ਰੇਲਵੇ ਫਾਟਕ ਸ੍ਰੀ ਤਰਨਤਾਰਨ ਸਾਹਿਬ ਵਿਖੇ ਸ਼ਹਾਦਤ ਦਾ ਜਾਮ ਪੀਤਾ। ਔਰ ਇਸ ਜਥੇ ਦੇ ਜਥੇਦਾਰ ਜਥੇਦਾਰ ਬਚਨ ਸਿੰਘ ਜੀ ਬੈਂਸਾ, ਜੋ ਪਿਛਲੇ ਦੋ ਸਾਲ ਹੋ ਗਏ ਚਲਾਣਾ ਕਰਕੇ ਉਸ ਵੇਲੇ ਜ਼ਖਮੀ ਹੋਏ ਸਨ, ਉਸ ਦੁਰਘਟਨਾ ਦੇ ਦੌਰਾਨ ਜਦੋਂ ਉਹਨਾਂ ਨੇ ਧਰਮ ਯੁੱਧ ਮੋਰਚੇ 'ਚ ਗ੍ਰਿਫਤਾਰੀ ਦਿੱਤੀ ਸੀ, ਉਹਨਾਂ ਦੇ ਸੁਪੁੱਤਰ ਤੇ ਹੋਰ ਸ਼ਹੀਦਾਂ ਦੇ ਪਰਿਵਾਰ ਇੱਥੇ ਪਹੁੰਚੇ ਹੋਏ ਹੈ, ਜਿਨ੍ਹਾਂ ਨੂੰ ਸਤਿਗੁਰਾਂ ਦੇ ਪਾਵਨ ਮੁਖਵਾਕ ਤੋਂ ਬਾਅਦ ਸਨਮਾਨਿਤ ਵੀ ਕੀਤਾ ਜਾਣਾ ਹੈ। ਮੈਂ ਬੇਨਤੀ ਵੀ ਕਰੂੰਗਾ ਕਿ ਸਾਰੇ ਸ਼ਹੀਦਾਂ ਦੇ ਪਰਿਵਾਰ ਉਹਨਾਂ ਨੇ ਆਪਣਾ ਸਨਮਾਨ ਲੈ ਕੇ ਜਾਣਾ, ਕਿਉਂਕਿ ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਜਿਨ੍ਹਾਂ ਨੇ ਆਪਾ ਵਾਰਿਆ ਧਰਮ ਦੇ ਖਾਤਰ ਸ਼ਹਾਦਤਾਂ ਦਾ ਜਾਮ ਪੀਤਾ। ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਜਿਹੜਾ ਹੈ ਇਸ ਸਥਾਨ ਤੇ ਹਰ ਸਾਲ ਹੁੰਦਾ ਹੈ ਔਰ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਗੁਰੂ ਪਿਆਰਿਓ, ਆਓ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜੁੜੇ ਹੋ ਜਿਹੜੇ ਗੁਰੂ ਨਾਲ ਜੁੜੇ ਸਨ, ਧਰਮ ਨਾਲ ਜੁੜੇ ਸਨ। ਜਦੋਂ ਧਰਮ ਤੇ ਬਣੀ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ, ਉਹਨਾਂ ਨੇ ਜਦੋਂ ਆਵਾਜ਼ ਦਿੱਤੀ, ਵਹੀਰਾਂ ਘੱਤ ਕੇ ਯੋਧੇ ਉੱਥੇ ਪਹੁੰਚ ਗਏ ਜਥਿਆਂ ਦੇ ਰੂਪ ਵਿੱਚ ਧਰਮ ਦੇ ਖਾਤਰ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਦੇ ਵਾਸਤੇ, ਜੋ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਦੇ ਜਾਮ ਪੀਤੇ, ਉਸ ਮਰਦ ਮੁਜਾਹਿਦ ਦੇ ਸੱਦੇ ਦੇ ਉੱਤੇ ਵਹੀਰਾਂ ਘੱਤ ਕੇ ਪਹੁੰਚੇ ਸਨ। ਕਿਉਂਕਿ ਵਿਦਵਾਨ ਕਹਿੰਦਾ, ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਨਾ ਛੋੜ ਦੇਤੇ हैं, खिलौना समझ के इस तन को खुशी से फोड़ देते हैं। ना तख्तों ना ताजों ना हूरों की हसरत, अगर खुदा भी खुदाई दे तो उसे वापस मोड़ देते हैं। ਐਸੇ ਸ਼ਹੀਦ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੀ, ਘਰਬਾਰਾਂ ਦੀ, ਆਪਣੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ, ਧਰਮ ਲਈ ਜੂਝਣ ਵਾਸਤੇ ਗੁਰਮੁਖ ਪਿਆਰਿਓ, ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ।
ਜਿਨ੍ਹਾਂ ਨੇ ਗੁਰਮੁਖ ਪਿਆਰਿਓ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਉਹਨਾਂ ਨੇ ਗੁਰਮੁਖ ਪਿਆਰਿਓ ਧਰਮ ਖਾਤਰ ਗ੍ਰਿਫਤਾਰੀਆਂ ਦਿੱਤੀਆਂ, ਗੁਰੂ ਨਾਲ ਜੁੜੇ ਸਨ, ਧਰਮ ਨਾਲ ਜੁੜੇ ਸਨ। ਉਹਨਾਂ ਦੇ ਸ਼ਹੀਦੀ ਜੋੜ ਮੇਲੇ ਤੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਧਰਮ ਨਾਲ ਜੁੜਨਾ ਹੈ, ਅਸੀਂ ਗੁਰੂ ਦੀ ਬਾਣੀ ਨਾਲ ਜੁੜਨਾ ਹੈ, ਗੁਰੂ ਦੇ ਨਾਮ ਨਾਲ ਜੁੜਨਾ, ਗੁਰੂ ਦੀ ਬੰਦਗੀ, ਗੁਰੂ ਦੀ ਭਗਤੀ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਗੁਰੂ ਦੇ ਹੁਕਮ ਦੇ ਨਾਲ ਜੁੜਨਾ, ਗੁਰੂ ਦੀ ਬੰਦਗੀ ਭਗਤੀ ਦੇ ਨਾਲ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ ਕਿ ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਬੰਦਗੀ ਦੀ ਖੈਰ ਬਾਬਾ ਸ਼ੇਖ ਫਰੀਦ ਸਾਹਿਬ ਵੀ ਗੁਰਮੁਖ ਪਿਆਰਿਓ ਵਾਹਿਗੁਰੂ ਅਕਾਲ ਪੁਰਖ ਅੱਲਾ ਖੁਦਾ ਤੋਂ ਮੰਗ ਰਹੇ ਹੈ ਤੇ ਸਾਡਾ ਮਾਰਗਦਰਸ਼ਨ ਕਰ ਰਹੇ ਆ ਉਹਨਾਂ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੰਦਰ ਦਰਜ ਹੈ। ਤੇਰੀ ਬਨਹਿ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਗੁਰਮੁਖੋ ਧਿਆਨ ਦੇਣਾ ਸੀ, ਬੰਦਗੀ ਨਾਲ ਜੁੜਨਾ, ਭਗਤੀ ਨਾਲ ਜੁੜਨਾ, ਜੀਵਨ ਤਾਂ ਹੀ ਸਫਲਾ ਹੋਣਾ। ਬਾਕੀ ਗੁਰਮੁਖ ਪਿਆਰਿਓ ਸੰਸਾਰ ਤੇ ਜੋ ਆਇਆ ਉਹਨੇ ਚਲੇ ਜਾਣਾ, ਰਿਹਾ ਕੋਈ ਨਹੀਂ, ਰਹਿਣਾ ਕਿਸੇ ਨਹੀਂ। ਵੱਡੇ ਵੱਡੇ ਰਾਜੇ ਮਹਾਰਾਜੇ ਆਏ, ਤੁਹਾਡੇ ਸਾਹਮਣੇ ਆ। ਤੁਸੀਂ ਦੇਖੋ ਗੁਰਮੁਖ ਪਿਆਰਿਓ ਵੀ ਇੱਕ ਦਿਨ ਸੰਸਾਰ ਤੋਂ ਚਲੇ ਗਏ। ਵੱਡੇ ਵੱਡੇ ਹੁਕਮ ਚਲਾਉਣ ਵਾਲੇ, ਧਨ ਦੌਲਤਾਂ ਦੇ ਅੰਬਾਰ ਲਾਉਣ ਵਾਲੇ, ਚਾਲੀ ਗਜ ਜੋੜੇ ਨਾ ਰਾਖਿਓ ਈਮਾਨ, ਦੇਖੋ ਰੇ ਲੋਗੋ ਕਾਰੂ ਹੋਤਾ ਪਰੇਸ਼ਾਨ। ਔਰ ਉਹ ਲੋਕ ਹਿਟਲਰ ਤੇ ਔਰੰਗਜ਼ੇਬ ਵਰਗੇ ਵੀ ਗੁਰਮੁਖ ਪਿਆਰਿਓ ਸੰਸਾਰ ਤੋਂ ਗਏ, ਤੁਹਾਡੇ ਸਾਹਮਣੇ ਆ। ਹੁਣੇ ਸਿੰਘ ਸਾਹਿਬ ਜ਼ਿਕਰ ਕਰ ਰਹੇ ਸਨ, ਜਿਨ੍ਹਾਂ ਨੇ ਦੇਹਧਾਰੀ ਗੁਰੂ ਡੰਮ ਨੇ ਗੁਰੂ ਸਾਹਿਬ ਦਾ ਅਪਮਾਨ ਕੀਤਾ ਔਰ ਜਿਹੜੇ ਉਹਨਾਂ ਦੇ ਚੇਲੇ ਚਾਟੜੇ ਬਣੇ ਉਹਨਾਂ ਨੂੰ ਛਤਰ ਛਾਇਆ ਦਿੱਤੀ, ਪੁਸ਼ਤ ਪਨਾਹੀ ਕੀਤੀ। ਅੱਜ ਉਹਨਾਂ ਦਾ ਹਸਰ ਦੇਖ ਲਓ। ਅੱਗੇ ਤੇ ਗੁਰਮੁਖ ਪਿਆਰਿਓ ਦਾਸ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਸੀ ਇਸ ਸਥਾਨ ਤੇ, ਤੇ ਤੁਸੀਂ ਕਈ ਗੁਰਮੁਖ ਪਿਆਰੇ ਕਿਉਂਕਿ ਕੋਈ ਕਿਸੇ ਧੜੇ ਨਾਲ, ਕਿਸੇ ਪਾਰਟੀ ਨਾਲ, ਕਿਸੇ ਆਗੂ ਨਾਲ ਜੁੜਿਆ ਹੁੰਦਾ ਹੈ। ਅਸੀਂ ਗੱਲ ਧੜਿਆਂ 'ਚ ਪਾ ਲੈਂਦੇ, ਪਾਰਟੀ 'ਚ ਪਾ ਲੈਂਦੇ ਹਾਂ, ਪਰ ਜਿਹੜੀ ਸੱਚਾਈ ਹੈ ਉਹ ਸੱਚਾਈ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਸੀ, ਅੱਜ ਸੱਚ ਤੁਹਾਡੇ ਸਾਹਮਣੇ ਆ। ਅੱਜ ਮੈਂ ਨਹੀਂ ਦੋਸ਼ੀ ਕਹਿ ਰਿਹਾ, ਅੱਜ ਉਹਨਾਂ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੋਸ਼ੀ ਕਹਿ ਰਿਹਾ। ਉਹਨਾਂ ਦੇ ਪੁਆਇੰਟ ਕੀਤੇ ਹੋਏ ਜਥੇਦਾਰ ਉਹਨਾਂ ਨੂੰ ਦੋਸ਼ੀ ਕਹਿ ਰਹੇ, ਤਨਖਾਹੀਏ ਕਰ ਰਹੇ ਆ, ਤਨਖਾਹੀਆ ਘੋਸ਼ਿਤ ਕਰ ਰਹੇ ਆ। ਤਨਖਾਹੀਏ ਦਾ ਮਤਲਬ ਹੁੰਦਾ ਸਜ਼ਾ ਯਾਫਤਾ, ਦੋਸ਼ੀ ਕਹਿ ਦੇਣਾ। ਇਹ ਧਾਰਮਿਕ ਸ਼ਬਦ ਹੈ ਤਨਖਾਹੀਆ ਸ਼ਬਦ। ਜਿਵੇਂ ਦੁਨਿਆਵੀ ਅਦਾਲਤ ਦੇ ਵਿੱਚ ਗੁਰਮੁਖ ਪਿਆਰਿਓ ਕੇਸ ਹੋਵੇ ਨਾ, ਤੇ ਉੱਥੇ ਜੱਜ ਪਹਿਲਾਂ ਦੋਸ਼ੀ ਕਰਾਰ ਦਿੰਦਾ, ਫਿਰ ਸਜ਼ਾ ਸੁਣਾਉਂਦਾ। ਇਸੇ ਤਰ੍ਹਾਂ ਇਹ ਧਾਰਮਿਕ ਅਦਾਲਤ ਇੱਥੇ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਔਰ ਫਿਰ ਉਸ ਨੂੰ ਸਜ਼ਾ ਲਾਈ ਜਾਂਦੀ ਹੈ, ਧਾਰਮਿਕ ਸਜ਼ਾ।
ਜੇ ਗਲਤੀਆਂ ਧਾਰਮਿਕ ਹੋਣ ਧਾਰਮਿਕ ਸਜ਼ਾ, ਪਰ ਜੇ ਸਿਆਸੀ ਗਲਤੀ, ਪੋਲੀਟੀਕਲ ਗਲਤੀ ਹੈ, ਨਾਲ ਪੋਲੀਟੀਕਲ ਸਜ਼ਾ ਵੀ ਹੋਣੀ ਚਾਹੀਦੀ ਹੈ। ਇਹ ਪੰਥ ਦੀ ਮੰਗ ਹੈ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਵੀ ਸਾਡਾ ਮੀਰੀ ਪੀਰੀ ਦਾ ਕੇਂਦਰ ਹੈ। ਮੀਰੀ ਪੀਰੀ ਦਾ ਸਿਧਾਂਤ ਸਤਿਗੁਰ ਨੇ ਦਿੱਤਾ ਹੈ ਤੇ ਜਥੇਦਾਰ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੀ ਅਗਵਾਈ ਕਰਦੇ ਆ। ਤੇ ਉਹਨਾਂ ਨੇ ਗੁਰਮੁਖ ਪਿਆਰਿਓ ਜਿਸ ਨੂੰ ਦੋਸ਼ੀ ਐਲਾਨਿਆ, ਤਨਖਾਹੀਆ ਘੋਸ਼ਿਤ ਕੀਤਾ, ਉਹਨੂੰ ਧਾਰਮਿਕ ਸਜ਼ਾ ਵੀ ਤੇ ਗੁਰਮੁਖ ਪਿਆਰਿਓ ਪੋਲੀਟੀਕਲ ਸਿਆਸੀ ਸਜ਼ਾ ਦਾ ਉਹ ਹੱਕਦਾਰ ਹੈ। ਜੋ ਦਾਸ ਕਹਿੰਦਾ ਸੀ, ਅੱਜ ਅਕਾਲ ਤਖਤ ਸਾਹਿਬ ਨੇ ਮੋਹਰ ਲਾਈ ਹੈ। ਅੱਜ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦੋਸ਼ੀ ਕਿਹਾ ਗਿਆ, ਤੁਹਾਡੇ ਸਾਹਮਣੇ ਹੈ। ਮੈਂ ਤਾਂ ਬੇਨਤੀ ਕਰ ਰਿਹਾ ਗੁਰਮੁਖ ਪਿਆਰਿਓ, ਅੱਜ ਤਨਖਾਹੀਆ ਘੋਸ਼ਿਤ ਕਰ ਦਿੱਤਾ, ਤਨਖਾਹ ਲਾ ਦਿੱਤੀ ਹੈ। ਇਹ ਤਨਖਾਹ ਦਾ ਮਤਲਬ ਹੁੰਦਾ ਸਜ਼ਾ ਲਾਉਣੀ। ਪਹਿਲਾਂ ਦੋਸ਼ੀ ਤਨਖਾਹੀਆ ਘੋਸ਼ਿਤ ਕਰਨਾ, ਦੋਸ਼ੀ ਐਲਾਨਣਾ, ਫਿਰ ਸਜ਼ਾ ਲਾਉਣੀ। ਕਈ ਭੋਲੇ ਲੋਕ ਹੁੰਦੇ ਆ ਗੁਰਮੁਖ ਪਿਆਰਿਓ, ਜਿਵੇਂ ਇੱਕ ਬੜਾ ਵਿਚਾਰ ਡਿਲੀਵਰ ਹੋ ਰਿਹਾ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਆ ਅੰਮ੍ਰਿਤਸਰ ਸਾਹਿਬ ਵਾਲੇ ਜਥੇਦਾਰਾਂ ਨੇ ਪਤਾ ਨਹੀਂ ਉਹਨਾਂ ਨੂੰ ਜਿਹੜੇ ਬਾਦਲ ਜਿਨ੍ਹਾਂ ਕੋਲ ਧਨ ਦੌਲਤ ਦਾ ਖਜ਼ਾਨਾ ਪਤਾ ਹੀ ਨਹੀਂ ਕਿੰਨਾ ਕੁ ਹੈ, ਕਿੰਨਾ ਕੁ ਪੰਜਾਬ ਨੂੰ ਲੁੱਟਿਆ। Land mafia, sand mafia, drug mafia, transport mafia, cable mafia. ਕਹਿੰਦੇ ਧਨ ਦਾ ਪਹਿਲਾਂ ਹੀ ਪਤਾ ਨਹੀਂ ਸੀ, ਕਹਿੰਦੇ ਹੁਣ ਅੰਮ੍ਰਿਤਸਰ ਵਾਲੇ ਜਥੇਦਾਰਾਂ ਵੀ ਤਨਖਾਹ ਲਾਤੀ ਉਹਨਾਂ ਦੀ। ਕਹਿੰਦੇ ਗੱਜ ਕੇ ਆਖੋ ਸਤਨਾਮ। ਕਹਿੰਦੇ ਧਨ ਦਾ ਪਹਿਲਾਂ ਹੀ ਨਹੀਂ ਸੀ ਪਤਾ, ਕਹਿੰਦੇ ਅਕਾਲ ਤਖਤ ਦੇ ਜਥੇਦਾਰ ਨੇ ਵੀ ਤਨਖਾਹ ਲਾਤੀ। ਇਹ ਉਹ ਤਨਖਾਹ ਨਹੀਂ ਹੈ ਵੀ ਜਿਹੜੀ ਤਨਖਾਹ ਮਿਲਦੀ ਆ ਰੁਪਈਆਂ 'ਚ ਪੈਨਸ਼ਨ ਮਿਲਦੀ ਆ, ਬਾਅਦ ਵਿੱਚ ਤਨਖਾਹ ਰਿਟਾਇਰਮੈਂਟ ਤੋਂ ਬਾਅਦ ਜਿਹੜੀ ਪੈਨਸ਼ਨ ਮਿਲਦੀ ਹੈ ਰੁਪਈਆਂ ਵਾਲੀ ਤਨਖਾਹ ਨਹੀਂ ਹੈ। ਇਹ ਤਨਖਾਹ ਆ ਗੁਰਮੁਖ ਪਿਆਰਿਓ, ਤਨਖਾਹੀਆ ਘੋਸ਼ਿਤ ਕਰਨਾ, ਦੋਸ਼ੀ ਕਰਾਰ ਦੇਣਾ। ਹੁਣ ਅਗਾਂਹ ਸਜ਼ਾ ਲੱਗਣੀ ਹੈ, ਤਨਖਾਹ ਲੱਗਣੀ ਹੈ। ਇਹ ਉਹ ਨਾ ਤਨਖਾਹ ਸਮਝੋ ਵੀ ਜਥੇਦਾਰਾਂ ਨੇ ਉਹ ਤਨਖਾਹ ਲਾਤੀ ਹੈ। ਰਹੋ ਵਿਚਾਰ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰ ਰਿਹਾ ਸੀ ਤੁਹਾਡੇ ਸਾਹਮਣੇ ਹੈ। ਇਹ ਤੇ ਇਹੋ ਜਿਹੇ ਲੋਕ ਹਿਟਲਰ ਤੇ ਔਰੰਗਜ਼ੇਬ ਵਰਗੇ ਇਹੋ ਜਿਹੇ ਆਏ ਜਿਨ੍ਹਾਂ ਨੇ ਸੱਤਾ ਦੇ ਹੰਕਾਰ ਦੇ ਅੰਦਰ ਜੋ ਮਨਮਾਨੀਆਂ ਕੀਤੀਆਂ। ਔਰ ਇਹਨਾਂ ਲੋਕਾਂ ਵੀ ਕਦੇ ਸੋਚਿਆ ਸੀ, ਕਦੇ ਸੋਚਿਆ ਸੀ ਰਾਜ ਭਾਗ ਦੇ ਦੌਰਾਨ ਕਿ ਆਹ ਦਿਨ ਵੀ ਆਉਣਗੇ, ਅਕਾਲ ਤਖਤ ਸਾਹਿਬ ਤੇ ਦੋਸ਼ੀ ਐਲਾਨੇ ਜਾਵਾਂਗੇ, ਅਕਾਲ ਤਖਤ ਸਾਹਿਬ ਤੇ ਤਨਖਾਹੀਏ ਘੋਸ਼ਿਤ ਹੋਵਾਂਗੇ, ਪੰਥ ਦੀ ਕਚਹਿਰੀ 'ਚ ਦੋਸ਼ੀ ਬਣਾਂਗੇ। ਜਦੋਂ ਰਾਜ ਸੱਤਾ ਸੀ, ਤਾਕਤ ਸੀ, ਉਦੋਂ ਨਹੀਂ ਦੇਖਿਆ। ਅੱਜ ਗੁਰਮੁਖ ਪਿਆਰਿਓ ਤਨਖਾਹੀਏ, ਇਸ ਕਰਕੇ ਮੈਂ ਬੇਨਤੀ ਕਰ ਰਿਹਾ ਕਿ ਆਓ ਗੁਰੂ ਦੀ ਬੰਦਗੀ ਨਾਲ, ਭਗਤੀ ਨਾਲ, ਸੇਵਾ ਸਿਮਰਨ ਨਾਲ ਜੁੜੀਏ, ਗੁਰੂ ਦੇ ਹੁਕਮ ਦੇ ਨਾਲ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਗੁਰੂ ਦਾ ਹੁਕਮ ਮੰਨਣਾ, ਗੁਰੂ ਦੀ ਬੰਦਗੀ ਕਰਨੀ ਹੈ, ਗੁਰੂ ਦੇ ਦਰ ਦੇ ਕੂਕਰ ਬਣ ਕੇ ਰਹਿਣਾ ਨਿਮਰਤਾ ਦੇ ਅੰਦਰ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਵੇਂ ਆਪਣੇ ਮਾਲਕ ਦਾ ਘਰ ਕੂਕਰ ਨਹੀਂ ਛੱਡਦਾ, ਇਸੇ ਤਰ੍ਹਾਂ ਅਸੀਂ ਆਪਣੇ ਗੁਰੂ ਦੀ ਸਿੱਖੀ, ਗੁਰੂ ਦਾ ਦਰ ਨਹੀਂ ਛੱਡਣਾ, ਗੁਰੂ ਦੀ ਸਿੱਖੀ ਨਾਲ ਜੁੜ ਕੇ ਰਹਿਣਾ, ਗੁਰੂ ਦੇ ਦਰ ਦੇ ਨਾਲ ਜੁੜ ਕੇ ਰਹਿਣਾ। ਸਾਈਂ ਬੁੱਲ੍ਹੇ ਸ਼ਾਹ ਨੇ ਵੀ ਆਖਿਆ, ਗੁਰਮੁਖ ਪਿਆਰਿਓ, ਸਾਨੂੰ ਸਮਝਾਇਆ। ਉਹ ਕੀ ਬਚਨ ਕਰਦੇ, ਧਿਆਨ ਨਾਲ ਸੁਣਿਓ। ਇਹ ਬਚਨ ਕਰਕੇ ਮੈਂ ਖਿਮਾ ਮੰਗ ਲੈਣੀ, ਫਿਰ ਆਨੰਦ ਸਾਹਿਬ ਦਾ ਪਾਠ ਹੋਵੇਗਾ, ਅਰਦਾਸ ਹੋਵੇਗੀ ਸਤਿਗੁਰ ਦੇ ਚਰਨਾਂ 'ਚ, ਤੇ ਉਪਰੰਤ ਸ਼ਹੀਦ ਪਰਿਵਾਰਾਂ ਦਾ ਸਨਮਾਨ ਹੋਵੇਗਾ, ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਗੁਰੂ ਕੇ ਲੰਗਰ ਅਤੁੱਟ ਵਰਤ ਰਹੇ। ਜਿਨ੍ਹਾਂ ਅਜੇ ਤੱਕ ਨਹੀਂ ਛਕਿਆ, ਉਹਨਾਂ ਨੇ ਵੀ ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਸਭ ਦਾ ਧੰਨਵਾਦ ਹੈ, ਸਭ ਨੂੰ ਜੀ ਆਇਆਂ ਜੋ ਗੁਰੂ ਦੇ ਦਰਬਾਰ 'ਚ ਆਏ, ਜਿਨ੍ਹਾਂ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਸਤਿਗੁਰ ਸਾਰਿਆਂ ਦਾ ਚੱਲਿਆ ਕਦਮ ਕਦਮ ਲੇਖੇ ਲਾਉਣ, ਸਭ ਦੀ ਤਿਲ ਫੁੱਲ ਭੇਟਾ ਆਪਣੇ ਦਰ ਤੇ ਪ੍ਰਵਾਨ ਕਰਨ। ਉਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਸਤਿਗੁਰ ਸਾਨੂੰ ਬਲ ਬਖਸ਼ੇ, ਔਰ ਉਹਨਾਂ ਸ਼ਹੀਦਾਂ ਦੇ ਸਥਾਨਾਂ ਦੀ ਸੇਵਾ ਜੋ ਸੰਗਤਾਂ ਨੂੰ ਪ੍ਰਾਪਤ ਹੋਈ ਹੈ, ਤਨ ਮਨ ਧਨ ਦੇ ਨਾਲ ਕਰਨੀ ਹੈ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਬਾਬਾ ਸਤਨਾਮ ਸਿੰਘ ਇੱਥੇ ਇਲਾਕੇ ਦੇ ਅੰਦਰ ਪ੍ਰਚਾਰ ਪ੍ਰਸਾਰ ਕਰਦੇ, ਕਿਉਂਕਿ ਦਾਸ ਤਾਂ ਕਦੇ ਹੀ ਕੀੜਾ ਲੱਗਦਾ ਗੁਰਮੁਖ ਪਿਆਰਿਓ, ਪਰ ਇਹ ਇੱਥੇ ਹਾਜ਼ਰ ਰਹਿ ਕੇ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੇ, ਵੱਖ-ਵੱਖ ਨਗਰਾਂ 'ਚ ਕਥਾ ਕੀਰਤਨ ਦੀਵਾਨ ਖੁਸ਼ੀ ਗਮੀ ਦੇ ਸਮੇਂ ਵੀ ਹਾਜ਼ਰੀ ਭਰਦੇ ਆ, ਦੀਵਾਨ ਸਜਾਉਂਦੇ ਆ। ਪੂਰਾ ਸਹਿਯੋਗ ਕਰਿਆ ਕਰੋ ਸੰਗਤ, ਤਾਂ ਕਿ ਚੜ੍ਹਦੀ ਕਲਾ ਦੇ ਨਾਲ ਇਹਨਾਂ ਸਥਾਨਾਂ ਦੀਆਂ ਵੀ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਜਾ ਸਕਣ। ਸੋ ਆਓ, ਮੈਂ ਬੇਨਤੀ ਕਰ ਰਿਹਾ ਸੀ ਗੁਰਮੁਖ ਪਿਆਰਿਓ, ਸਾਈਂ ਬੁੱਲ੍ਹੇ ਸਾਹਿਬ ਵੀ ਕਹਿੰਦੇ, ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਸਮਝਾਇਆ ਕੂਕਰਾਂ ਦਾ ਜ਼ਿਕਰ ਕਰਕੇ, ਕੂਕਰ ਕੁੱਤੇ ਦਾ ਜ਼ਿਕਰ ਕਰਕੇ ਸਾਈਂ ਬੁੱਲ੍ਹੇ ਸ਼ਾਹ ਕਹਿੰਦੇ, ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ, ਰੁੱਖੀ ਸੁੱਖੀ ਖਾਏ ਮਾਲਕ ਤੋਂ ਜਾਏ ਰੋੜਾਂ ਤੇ ਸੁੱਤੇ ਤੈਥੋਂ ਉੱਤੇ, ਮਾਲਕ ਦਾ ਦਰ ਕਦੇ ਨਾ ਛੱਡਦੇ, ਸੌ ਵਾਰੀ ਭਾਵੇਂ ਕੁੱਟੇ ਤੈਥੋਂ ਉੱਤੇ। ਉਠੋ ਬੁੱਲ੍ਹਿਆ ਬੰਦਗੀ ਕਰ ਲਾ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਗੱਜ ਕੇ ਆਖੋ ਸਤਨਾਮ। ਇੱਕ ਵਾਰ ਫਿਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ। ਕਹਿੰਦੇ ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ। ਕੇਵਲ ਰਾਤ ਨੂੰ ਜਾਗ ਕੇ ਕੋਈ ਕਹੇ ਕਿ ਮੈਂ ਭਗਤ ਹਾਂ, ਨਹੀਂ, ਰਾਤ ਨੂੰ ਤੇ ਕੂਕਰ ਵੀ ਜਾਗਦੇ ਆ। ਰਾਤੀ ਜਾਗਣ ਭਗਤ ਸਦਾਵਣ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ, ਰੁੱਖੀ ਸੁੱਖੀ ਖਾਏ ਮਾਲਕ ਦੀ ਜਾਏ ਰੋੜਾਂ ਤੇ ਸੁੱਤੇ। ਕੋਈ ਮਖਮਲੀ ਸੇਜਾਂ ਨਹੀਂ ਲੱਭਦੇ, ਜੋ ਮਿਲ ਗਿਆ ਮਾਲਕ ਦੇ ਦਰ ਤੋਂ ਹੀ ਛਕ ਕੇ ਰੂੜੀ ਦੇ ਢੇਰ ਤੇ ਜਾ ਸੌਣਾ। ਰੁੱਖੀ ਸੁੱਖੀ ਖਾਏ ਮਾਲਕ ਤੋਂ ਜਾਏ ਰੋੜਾਂ ਤੇ ਸੁੱਤੇ ਤੈਥੋਂ ਉੱਤੇ, ਮਾਲਕ ਦਾ ਦਰ ਕਦੇ ਨਾ ਛੱਡਦੇ, ਸੌ ਵਾਰੀ ਭਾਵੇਂ ਕੁੱਟੇ, ਜਿੰਨੇ ਮਰਜ਼ੀ ਡਾਂਗਾਂ ਮਾਰ ਦਿਓ, ਫਿਰ ਮੁੜ ਕੇ ਆਥਣੇ ਦੁਪਹਿਰੇ ਫਿਰ ਘਰੇ ਵਾਪਸ ਆ ਜਾਂਦੇ ਆ, ਮਾਲਕ ਦਾ ਦਰ ਨਹੀਂ ਛੱਡਦੇ।
ਅਸੀਂ ਗੁਰਮੁਖ ਪਿਆਰਿਓ ਗੁਰੂ ਦਾ ਦਰ ਨਹੀਂ, ਗੁਰੂ ਦੀ ਸਿੱਖੀ ਨਹੀਂ ਛੱਡਣੀ, ਗੁਰੂ ਦੇ ਦਰ ਨੂੰ ਨਹੀਂ ਛੱਡਣਾ। ਭਾਵੇਂ ਸੌ ਉਤਰਾਅ ਚੜ੍ਹਾਅ ਆਉਣ, ਅਸੀਂ ਗੁਰੂ ਦੀ ਸਿੱਖੀ ਨਾਲ, ਗੁਰੂ ਦੇ ਦਰ ਨਾਲ ਜੁੜ ਕੇ ਰਹਿਣਾ। ਅਸੀਂ ਸੁੱਖਾਂ ਦਾ ਤਿਆਗ ਕਰਕੇ, ਸਵਾਰਥਾਂ ਪਦਾਰਥਾਂ ਦਾ ਤਿਆਗ ਕਰਕੇ ਗੁਰੂ ਦੇ ਨਾਲ ਜੁੜ ਕੇ ਰਹਿਣਾ। ਰੁੱਖੀ ਸੁੱਖੀ ਖਾਏ ਮਾਲਕ ਦੀ ਜਾਏ ਰੋੜਾਂ ਤੇ ਸੁੱਤੇ ਤੈਥੋਂ ਉੱਤੇ, ਮਾਲਕ ਦਾ ਦਰ ਕਦੇ ਨਾ ਛੱਡ ਦੇ, ਸੌ ਵਾਰੀ ਭਾਵੇਂ ਕੁੱਟੇ ਤੈਥੋਂ ਉੱਤੇ। ਉੱਠ ਓ ਬੁੱਲ੍ਹਿਆ ਬੰਦਗੀ ਕਰ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਅਸੀਂ ਵੀ ਗੁਰੂ ਕੋਲੋਂ ਇਹ ਦਾਤ ਕਿ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ। ਇਹੋ ਇਹ ਦਾਤ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੋਂ ਮੰਗਣੀ ਹੈ। ਸਾਰੇ ਰਸਨਾ ਸਫਲੀ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ। ਪਹਿਲਾਂ ਦਾਸ ਬੋਲੇਗਾ, ਫਿਰ ਸਾਰੇ ਮਾਈ ਭਾਈ ਰਸਨਾ ਸਫਲੀ ਕਰੋ।